ਹੈਲੋ ਜੀ, ਨਮਸਕਾਰ, ਸਤਿ ਸ੍ਰੀ ਅਕਾਲ। ਮੈਂ Dr Arun Walia, Director ਅਤੇ Chest specialist, Innocent Heart Super speciality Hospital, Jalandhar. World C O P D Day ਵੀਹ ਨਵੰਬਰ ਦੋ ਹਜ਼ਾਰ ਚੌਵੀ ਨੂੰ ਹੈ। C O P D ਯਾਨੀ ਕਿ ਕ੍ਰੋਨਿਕ ਆਬਸਟਰਕਟਿਵ ਪਲਮਨਰੀ ਡਿਜ਼ੀਜ਼ ਇੱਕ ਭਿਆਨਕ ਬਿਮਾਰੀ ਹੈ, ਜਿਹਦੇ ਨਾਲ ਦੁਨੀਆ 'ਚ ਤਕਰੀਬਨ ਚਾਲੀ ਕਰੋੜ ਲੋਕ ਗ੍ਰਸਤ ਨੇ। ਇਹਦਾ ਮੁੱਖ ਕਾਰਨ ਸਿਗਰਟ ਅਤੇ ਬੀੜੀ ਦਾ ਸੇਵਨ ਬਣ ਜਾਂਦਾ ਹੈ। ਨਾ ਕਿ ਜਿਹੜੇ ਸਮੋਕਰ, ਬਲਕਿ ਜਿਹੜੇ ਉਹਨਾਂ ਦੇ ਆਸ-ਪਾਸ ਲੋਕ ਹੈ, ਪੈਸਿਵ ਸਮੋਕਰ ਬਣ ਜਾਂਦੇ ਨੇ, ਉਹਨਾਂ ਨੂੰ ਵੀ ਹੋ ਜਾਂਦੀ ਹੈ। ਕੁਝ ਕੈਮੀਕਲ ਫਿਊਮ ਔਰ ਘੱਟੇ ਨਾਲ ਵੀ ਹੋ ਸਕਦੀ ਹੈ। ਇਸ ਦਾ ਮੁੱਖ ਕਾਰਨ ਸਿਗਰਟ ਸਮੋਕਿੰਗ ਹੀ ਹੈ। ਕਿਉਂ ਨਾ ਇਸ ਦਿਨ ਤੇ ਪ੍ਰਣ ਲਈਏ ਕਿ ਅਸੀਂ ਸਮੋਕਿੰਗ ਛੱਡ ਦਿਆਂਗੇ ਔਰ ਆਪਣੇ ਫੇਫੜਿਆਂ ਦੀ ਸਿਹਤ ਦਾ ਸੰਭਾਲ ਕਰਾਂਗੇ। Thank you.